ਬੇਸ਼ੱਕ ਜਿਹੜੀ ਲੇਟ ਕਣਕ ਲੱਗੀ ਉਹ ਟੁੱਟੀ ਵੀ ਹੋਊਗੀ, ਪਰ ਫਿਰ ਵੀ ਉਹਦੀ ਸਪਰਾਊਟਿੰਗ ਥੱਲੇ ਫਟਾਰਾ ਵੱਜ ਜਾਂਦਾ ਉਹਦੇ ਨਾਲ। ਤੇ ਆਲੂਆਂ ਵਾਸਤੇ ਜਿਹੜਾ ਆਲੂ ਦਾ ਪੱਤਾ ਕੱਟਿਆ ਸੀਡ ਵਾਸਤੇ, ਉਹਦੇ ਵਾਸਤੇ ਨੁਕਸਾਨਦੇਹ ਹੈ ਇਹ। ਹਾਂ, ਆਲੂ ਥੱਲੇ ਬਣ ਚੁੱਕਿਆ ਸਾਈਜ਼ ਉਹਦੇ, ਜਦੋਂ ਬਾਰਿਸ਼ ਜ਼ੋਰ ਨਾਲ ਹੁੰਦੀ ਵੱਟਾਂ ਨੰਗੇ ਹੋ ਕੇ ਆਲੂ ਖਰਾਬ ਹੁੰਦਾ। ਸੁਝਾਅ ਤਾਂ ਇਹੀ ਹੈ ਜੀ ਵੀ ਕਿਸਾਨ ਜਿਹੜੇ ਖੇਤ 'ਤੇ ਪੱਤਾ ਨਹੀਂ ਕੱਟਿਆ ਉਹਦਾ ਪੱਤਾ ਨਾ ਕੱਟਣ ਹਾਲੇ। ਬਿਲਕੁਲ ਹੋ ਸਕਦਾ ਜੀ, ਅਗਰ ਜ਼ਿਆਦਾ ਬਾਰਿਸ਼ ਹੁੰਦੀ ਹੈ, ਮੰਨ ਲਓ ਸਪੋਜ਼ ਕਰੋ ਰੱਬ ਨਾ ਕਰੇ ਗੜੇ ਹੋਰ ਵਾਰੀ ਹੋਰ ਹੋ ਜਾਂਦੀ ਹੈ, ਕਣਕ ਵੀ ਖਤਮ ਹੋ ਜੂਗੀ, ਫਿਰ ਉਹਦਾ ਨੁਕਸਾਨ ਕਾਫੀ ਹੈ, ਕਿਉਂਕਿ ਤੋੜ ਦਿੱਤਾ ਸਾਰਾ ਗੱਡਿਆਂ ਨੇ, ਤੋੜ ਦੇ ਨਾਲ ਬੂਟਾ ਡੈਮੇਜ ਹੋ ਗਿਆ, ਹੁਣ ਉਹ ਦੁਬਾਰਾ ਸਪਰਾਊਟ ਨਹੀਂ ਹੋਣਾ, ਉਹਨੇ ਫੁੱਟਣਾ ਨਹੀਂ, ਟਾਈਮ ਲੱਗੂਗਾ। ਸੋ ਇਹ ਇਹਦੇ ਦੋ ਦਿਨ ਪਹਿਲੂ ਨੇ ਬਾਰਿਸ਼, ਇਹਨੂੰ ਚੰਗੀ ਵੀ ਕਿਹਾ ਜਾਂਦਾ, ਮਾੜੀ ਵੀ ਕਿਹਾ ਜਾਂਦਾ। ਪਿਆਜ਼ ਦਾ ਤੇ ਬਰਸੀਨ ਦਾ ਤੇ ਇਹਦਾ ਆਲੂ ਦਾ, ਤਿੰਨ ਚੀਜ਼ਾਂ ਦਾ ਨੁਕਸਾਨ ਜ਼ਿਆਦਾ ਹੋਇਆ। ਬਾਕੀ ਕੋਈ ਐਡੀ ਆਪਾਂ ਨੂੰ ਬਹੁਤ ਮਾੜੀ ਵੀ ਨਹੀਂ ਕਹਿ ਸਕਦੇ ਬਾਰਿਸ਼ ਨੂੰ, ਕਿਉਂਕਿ ਤੇ ਦੂਜਾ ਇਹ ਹੈ ਵੀ ਕਣਕ ਵਾਸਤੇ ਜਿਹੜਾ ਮੀਂਹ ਹੈ ਬਹੁਤ ਵਧੀਆ, ਉਹ ਤਾਂ ਲਗਾਤਾਰ ਠੰਡ ਪੈਣ ਨਾਲ ਪਹਿਲਾਂ ਸਾਈਜ਼ ਨਹੀਂ ਬਣਿਆ। ਸਬਜ਼ੀਆਂ ਜਿਹੜੀ ਗੋਭੀ ਲੱਗ- ਲੱਗੀ ਹੈ ਤਾਜ਼ੀ ਛੋਟੀ ਹਾਲੇ ਲੱਗੀ ਸੀ ਖੇਤਾਂ 'ਚ, ਜਿਹਨੂੰ ਹਾਲੇ ਫੁੱਲ ਬਣਨਾ ਹੈ, ਉਹਦਾ ਨੁਕਸਾਨ ਕਾਫੀ ਹੈ।
ਬਾਰਿਸ਼ ਅਤੇ ਗੜੇਮਾਰੀ ਨਾਲ ਫਸਲਾਂ ਦਾ ਹੋਇਆ ਭਾਰੀ ਨੁਕਸਾਨ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਈ ਸੂਬਿਆਂ ਵਿੱਚ ਕੱਲ ਬਾਰਿਸ਼ ਅਤੇ ਗੜੇਮਾਰੀ ਹੋਣ ਨਾਲ ਕਈ ਸਾਰੇ ਇਲਾਕਿਆਂ ਵਿੱਚ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਬਾਰੇ ਗੱਲ ਕਰਦੇ ਕਿਸਾਨ ਆਗੂ ਜੋਗਿੰਦਰ ਸਿੰਘ ਨੇ ਦੱਸਿਆ ਕਿ ਸੰਗਰੂਰ ਦੇ ਕਈ ਇਲਾਕਿਆਂ ਵਿੱਚ ਭਾਰੀ ਬਾਰਿਸ਼ ਅਤੇ ਗੜੇਮਾਰੀ ਹੋਈ। ਉਹਨਾਂ ਨੇ ਦੱਸਿਆ ਕਿ ਗੋਭੀ, ਆਲੂ ਅਤੇ ਇਸ ਦੇ ਨਾਲ ਨਾਲ ਚਾਰੇ ਦੇ ਨਾਲ ਵੀ ਕਈ ਸਾਰੀ ਫਸਲਾਂ ਦਾ ਨੁਕਸਾਨ ਹੋਇਆ ਹੈ। ਉਹਨਾਂ ਨੇ ਸਰਕਾਰ ਤੋਂ ਮਦਦ ਦੀ ਮੰਗ ਕੀਤੀ। ਉਹਨਾਂ ਨੇ ਦੱਸਿਆ ਕਿ ਮੌਸਮ ਵਿਭਾਗ ਵੱਲੋਂ ਇਹ ਚੀਜ਼ ਪਹਿਲਾਂ ਹੀ ਅਲਰਟ ਕਰ ਦਿੱਤੀ ਗਈ ਸੀਗੀ ਕਿ ਆਉਣ ਵਾਲੇ ਕੁਝ ਦਿਨਾਂ 'ਚ ਭਾਰੀ ਬਾਰਿਸ਼ ਹੋਏਗੀ, ਜਿਸ ਦੇ ਚਲਦੇ ਕੱਲ ਬਾਰਿਸ਼ ਹੋਈ ਅਤੇ ਇਸ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ। ਉਹਨਾਂ ਨੇ ਸਰਕਾਰ ਤੋਂ ਮੰਗ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਬਹੁਤ ਮਦਦ ਕਰਦੀ ਹੈ ਅਤੇ ਅੱਗੇ ਵੀ ਸਾਡੀ ਇਸ ਵਾਰੀ ਮਦਦ ਕਰੇ, ਕਿਉਂਕਿ ਪਿਛਲੀ ਵਾਰ ਆਲੂ ਦੀ ਫਸਲ ਫੰਗਸ ਕਰਕੇ ਖਰਾਬ ਹੋ ਗਈ ਸੀ ਅਤੇ ਇਸ ਵਾਰੀ ਬਾਰਿਸ਼ ਦੇ ਨਾਲ ਸਾਰੀ ਫਸਲ ਖਰਾਬ ਹੋ ਗਈ ਹੈ।
ਨੁਕਸਾਨ ਹੋ ਸਕਦਾ ਵਾ।
ਦੇਖੋ, ਇਹਦੇ ਦੋਨੋਂ ਪਹਿਲੂ ਨੇ ਜੀ ਇਸ ਬਾਰਿਸ਼ ਦੇ। ਇੱਕ ਤਾਂ ਇਹਦੇ ਨਾਲ ਠੰਡ ਦਾ ਥੋੜ੍ਹਾ ਜਿਹਾ ਰੋਕ ਘੱਟ ਜੂ, ਜਦੋਂ ਧੁੰਦ ਪੈਂਦੀ ਸੀ, ਲਗਾਤਾਰ ਠੰਡ ਸੀਗੀ। ਤੇ ਦੂਜਾ ਇਹ ਹੈ ਵੀ ਕਣਕ ਵਾਸਤੇ ਜਿਹੜਾ ਮੀਂਹ ਹੈ ਬਹੁਤ ਵਧੀਆ। ਬੇਸ਼ੱਕ ਜਿਹੜੀ ਲੇਟ ਕਣਕ ਲੱਗੀ ਉਹ ਟੁੱਟੀ ਵੀ ਹੋਊਗੀ, ਪਰ ਫਿਰ ਵੀ ਉਹਦੀ ਸਪਰਾਊਟਿੰਗ ਥੱਲੇ ਫਟਾਰਾ ਵੱਜ ਜਾਂਦਾ ਉਹਦੇ ਨਾਲ, ਤੇ ਕਣਕ ਵਾਸਤੇ ਬਹੁਤ ਅੱਛੀ ਮੰਨੀ ਜਾ ਸਕਦੀ ਹੈ ਇਹ। ਤੇ ਆਲੂਆਂ ਵਾਸਤੇ ਜਿਹੜਾ ਆਲੂ ਦਾ ਪੱਤਾ ਕੱਟਿਆ ਸੀਡ ਵਾਸਤੇ, ਉਹਦੇ ਵਾਸਤੇ ਨੁਕਸਾਨਦੇਹ ਹੈ ਇਹ, ਕਿਉਂਕਿ ਜ਼ੋਰ ਨਾਲ ਬਾਰਿਸ਼ ਪਈ, ਗੜੇਮਾਰੀ ਹੋਈ ਹੈ, ਉਹਦੇ ਨਾਲ ਵੱਟਾਂ ਨੰਗੀਆਂ ਹੋ ਕੇ ਆਲੂ ਸਾਰਾ ਨੰਗਾ ਹੋ ਗਿਆ। ਔਰ ਜਿਹੜਾ ਨੰਗਾ ਆਲੂ ਹੋ ਜਾਂਦਾ ਦੋ ਦਿਨ 'ਚ ਹਰਾ ਹੋ ਜਾਂਦਾ, ਉਹ ਰਿੱਝਦਾ ਨਹੀਂ, ਫਿਰ ਖਲ ਸਬਜ਼ੀ ਦੇ ਕੰਮ ਨਹੀਂ ਆਉਂਦਾ। ਤੇ ਤੀਜਾ ਇਹ ਹੈ ਵੀ ਜਿਹੜਾ ਆਲੂ ਲੇਟ ਸੀਗਾ ਲੱਗਿਆ ਹੋਇਆ, ਜਿਹੜਾ ਹਾਲੇ ਪੰਦਰਾਂ ਵੀਹ ਦਿਨ ਪੱਤੇ ਕੱਟ ਹੋਣੇ ਸੀ ਜਿਹਦੇ, ਉਹਦਾ ਨੁਕਸਾਨ ਕਾਫੀ ਹੈ, ਕਿਉਂਕਿ ਤੋੜ ਦਿੱਤਾ ਸਾਰਾ ਗੱਡਿਆਂ ਨੇ, ਤੋੜ ਦੇ ਨਾਲ ਬੂਟਾ ਡੈਮੇਜ ਹੋ ਗਿਆ, ਹੁਣ ਉਹ ਦੁਬਾਰਾ ਸਪਰਾਊਟ ਨਹੀਂ ਹੋਣਾ, ਉਹਨੇ ਫੁੱਟਣਾ ਨਹੀਂ, ਟਾਈਮ ਲੱਗੂਗਾ। ਉਸ ਉਹ ਉਸ ਤੋਂ ਅੱਗੇ ਸਾਡੇ ਕੋਲ ਟਾਈਮ ਹੀ ਹੈ ਨਹੀਂ ਹੋਰ, ਕਿਉਂਕਿ ਗਾਹਾਂ ਕਰੋਪ ਵੀ ਦੇਖਣੀ ਅਸੀਂ। ਸੋ ਇਹ ਇਹਦੇ ਦੋ ਦਿਨ ਪਹਿਲੂ ਨੇ ਬਾਰਿਸ਼, ਇਹਨੂੰ ਚੰਗੀ ਵੀ ਕਿਹਾ ਜਾ ਸਕਦਾ, ਮਾੜੀ ਵੀ ਕਿਹਾ ਜਾ ਸਕਦਾ।
ਤੇ ਆਲੂਆਂ ਦੇ ਥੋੜ੍ਹੇ ਦਿਨ ਪਹਿਲਾਂ, ਥੋੜ੍ਹਾ ਚਿਰ ਪਹਿਲਾਂ ਇੱਕ ਫੰਗਸ ਵੀ ਆਈ ਸੀ, ਉਹ ਤੋਂ ਬਾਅਦ ਇਹ ਹੋਈ ਆ।
ਹਾਂ, ਆਲੂ ਦੇ ਵਾਰ ਜ਼ਿਆਦਾ ਹੈ।
ਇਹਦਾ ਮਤਲਬ ਆਲੂ ਦੀ ਮਾਰ ਜ਼ਿਆਦਾ ਪਊ ਇਸ ਵਾਰ।
ਆਲੂ ਇਸ ਵਾਰ ਸਾਰਾ ਸਾਲ ਆਲੂ ਦੀ ਕਰੋਪ ਜਿਹੜੀ ਉਹ ਨੁਕਸਾਨ ਕੀਤਾ ਫਾਰਮਰ ਨੂੰ, ਫਾਰਮਰ ਦੇ ਖਰਚੇ ਹੀ ਪੂਰੇ ਨਹੀਂ ਹੋ ਰਹੇ ਇਸ ਵਾਰ। ਸਭ ਤੋਂ ਬਦਕਿਸਮਤੀ ਹੈ ਜਿਹੜਾ ਆਲੂ ਖੜਾ ਵੀ ਹੈ ਜ਼ਿਮੀਂਦਾਰ ਕੋਲ, ਉਹ ਤਾਂ ਲਗਾਤਾਰ ਠੰਡ ਪੈਣ ਨਾਲ ਪਹਿਲਾਂ ਸਾਈਜ਼ ਨਹੀਂ ਬਣਿਆ, ਉਹ ਤਾਂ ਮੰਡੀ 'ਚ ਮੁੱਲ ਨਹੀਂ ਮਿਲ ਰਿਹਾ।
ਕਿਉਂਕਿ ਆਪਾਂ ਜਦੋਂ ਬਾਜ਼ਾਰ 'ਚ ਆਲੂ ਲੈਂਦੇ ਹਾਂ, ਆਪਾਂ ਵੀ ਮੋਟਾ ਮੋਟਾ ਚੁੱਕਦੇ ਹਾਂ ਤੇ ਛੋਟੇ ਸਾਈਜ਼ ਦਾ ਆਲੂ ਰਹਿ ਗਿਆ।
ਹੂੰ।
ਉਹਦਾ ਕਾਰਨ ਹੈ ਨਾ ਉਹਦੀ ਕੁਆਲਿਟੀ ਬਣੀ ਹੈ, ਨਾ ਉਹਦਾ ਸਾਈਜ਼ ਬਣਿਆ, ਨਾ ਉਹਦੀ ਡਿਮਾਂਡ ਆ ਗਈ।
ਜਿਵੇਂ ਕਿ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਵੀ ਤਿੰਨ ਚਾਰ ਦਿਨ ਅਗਲੇ ਹੋਰ ਬਾਰਿਸ਼ ਹੋਣ ਦੀ ਉਮੀਦ ਆ, ਕੀ ਉਹ ਬਾਰਿਸ਼ ਨਾਲ ਵੀ ਨੁਕਸਾਨ ਹੋ ਸਕਦਾ ਵਾ?
ਬਿਲਕੁਲ ਹੋ ਸਕਦਾ ਜੀ, ਅਗਰ ਜ਼ਿਆਦਾ ਬਾਰਿਸ਼ ਹੁੰਦੀ ਹੈ, ਮੰਨ ਲਓ ਸਪੋਜ਼ ਕਰੋ ਰੱਬ ਨਾ ਕਰੇ ਗੜੇ ਹੋਰ ਵਾਰੀ ਹੋਰ ਹੋ ਜਾਂਦੀ ਹੈ, ਕਣਕ ਵੀ ਖਤਮ ਹੋ ਜੂਗੀ, ਫਿਰ ਆਲੂ ਦਾ ਨੁਕਸਾਨ ਤਾਂ ਹੈ ਹੀ ਹੈ। ਔਰ ਦੂਜਾ ਸਭ ਤੋਂ ਵੱਡੀ ਗੱਲ ਇਹ ਚਾਰੇ ਵਾਸਤੇ ਬਰਸੀਨ ਦੀ ਫਸਲ ਹੈ, ਉਹਦੇ ਉੱਤੇ ਸਭ ਤੋਂ ਜ਼ਿਆਦਾ ਇਫੈਕਟ ਹੁੰਦਾ ਗੜਿਆਂ ਦਾ, ਕਿਉਂਕਿ ਨਾਜ਼ੁਕ ਹੁੰਦੀ ਹੈ ਬਹੁਤ, ਉਹ ਪਾਈਪ ਟਾਈਪ ਹੁੰਦਾ, ਉਹਦਾ ਬੂਟਾ ਵਿੱਚੋਂ ਪੋਲਾ ਹੁੰਦਾ, ਉਹ ਸਾਰਾ ਟੁੱਟ ਕੇ ਇੱਕਦਮ ਡੈਮੇਜ ਹੋ ਜਾਂਦਾ।
ਤੇ ਹੋਰ ਸਬਜ਼ੀਆਂ ਤੇ ਵੀ ਅਸਰ ਹੋਇਆ ਇਸ ਚੀਜ਼ ਦਾ?
ਸਬਜ਼ੀਆਂ ਜਿਹੜੀ ਗੋਭੀ ਲੱਗ- ਲੱਗੀ ਹੈ ਤਾਜ਼ੀ, ਛੋਟੀ ਹਾਲੇ ਲੱਗੀ ਸੀ ਖੇਤਾਂ 'ਚ, ਜਿਹਨੂੰ ਹਾਲੇ ਫੁੱਲ ਬਣਨਾ ਹੈ, ਉਹਦਾ ਨੁਕਸਾਨ ਕਾਫੀ ਹੈ।
ਤੇ ਆਲੂ ਆਪਣੇ ਏਰੀਏ 'ਚ ਕਿੰਨਾ ਕੁ ਹੈਗਾ ਜਿਹੜਾ ਖਰਾਬ ਹੋਣ ਦੀ ਲੱਗਦਾ ਵੀ?
ਆਲੂ ਆਪਣੇ ਹੈ ਤਕਰੀਬਨ ਇੱਕ ਹਜ਼ਾਰ ਏਕੜ ਹੈਗਾ। ਹਾਂ, ਬਾਕੀ ਲੋਕ ਕੁਛ ਪੱਤੇ ਕੱਟ ਵੀ ਦਿੱਤੇ ਨੇ, ਕੁਛ ਮਤਲਬ ਥੋੜ੍ਹਾ ਬਹੁਤ ਰਹਿੰਦਾ ਵੀ ਕੱਟਣ ਤੋਂ।
ਇਹਨੂੰ ਕਿਸੇ ਕਿਸੇ ਤਰੀਕੇ ਨਾਲ ਬਚਾਇਆ ਜਾ ਸਕਦਾ ਵਾ?
ਨਹੀਂ, ਇਹ ਨਹੀਂ ਬਚਣਾ ਜੀ। ਦੇਖੋ ਉਹਦੇ ਸਟੇਜ ਇਹ ਹੈ ਜੀ, ਆਲੂ ਦੀ ਕਿੱਦਾਂ ਬਚਾਵਾਂਗੇ ਆਪਾਂ ਇਹਨੂੰ? ਹਾਂ, ਆਲੂ ਸਾਰੇ ਬਣ ਚੁੱਕਿਆ ਸਾਈਜ਼ ਉਹਦੇ, ਜਦੋਂ ਬਾਰਿਸ਼ ਜ਼ੋਰ ਨਾਲ ਹੁੰਦੀ, ਵੱਟਾਂ ਲੱਗੇ ਹੋਏ ਆਲੂ ਖਰਾਬ ਹੁੰਦਾ। ਜੇ ਗੜੇਮਾਰੀ ਹੁੰਦੀ ਤਾਂ ਜਿਹੜਾ ਬੂਟਾ ਟੁੱਟ ਕੇ ਡੈਮੇਜ ਹੋ ਜਾਂਦਾ। ਤੇ ਆਲੂ ਦਾ ਨੁਕਸਾਨ ਤਾਂ ਹੈ ਹੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਕੋਈ ਸੁਝਾਅ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ ਤੁਸੀਂ?
ਸੁਝਾਅ ਤਾਂ ਇਹੀ ਹੈ ਜੀ ਵੀ ਕਿਸਾਨ ਜਿਹੜੇ ਖੇਤ ਦਾ ਪੱਤਾ ਨਹੀਂ ਕੱਟਿਆ ਉਹਦਾ ਪੱਤਾ ਨਾ ਕੱਟਣ ਹਾਲੇ, ਕਿਉਂਕਿ ਜੇ ਪੱਤਾ ਕੱਟਦੇ ਆ ਤਾਂ ਜਿਹਦੀ ਜਿਹੜੀ ਜ਼ਮੀਨ ਦੀ ਅਬਜ਼ਰਵੇਸ਼ਨ ਹੈ ਪਾਣੀ ਦੀ ਘੱਟ ਜਾਂਦੀ ਹੈ। ਹੁਣ ਬੂਟਾ ਵੀ ਪਾਣੀ ਲਊਗਾ, ਪੱਤੇ ਨੂੰ ਪਾਣੀ ਚਾਹੀਦਾ, ਉਹਦੀ ਜੜ੍ਹਾਂ ਵੀ ਜਿੰਦਾ ਨੇ ਹਾਲੇ। ਜਦੋਂ ਪੱਤੇ ਕੱਟਦੇ ਜੋ ਡੈੱਡ ਹੋ ਜਾਂਦਾ ਬੂਟਾ, ਫਿਰ ਪਾਣੀ ਖਿੱਚ ਸਕਦਾ ਜ਼ਮੀਨ 'ਚੋਂ। ਇਸ ਕਰਕੇ ਜਿਹੜਾ ਹਾਲੇ ਕੱਟਣ ਤੋਂ ਰਹਿੰਦਾ ਪੱਤਾ, ਉਹਨੂੰ ਮੇਰਾ ਖਿਆਲ ਹੈ ਪੰਜ ਸੱਤ ਦਿਨ ਦਸ ਦਿਨ ਰੋਕ ਲੈਣਾ ਚਾਹੀਦਾ। ਤੇ ਬਾਕੀ ਕਣਕ ਹੈ ਜਿਹੜੀ ਹਾਲ ਤੱਕ ਕਿਸੇ ਹੱਦ ਤੱਕ ਆਪਾਂ ਠੀਕ ਕਰ ਸਕਦੇ, ਨੁਕਸਾਨ ਤਾਂ ਉਹਦਾ ਵੀ ਹੋਇਆ ਪੰਜ ਦੋ ਚਾਰ ਪਰਸੈਂਟ, ਪਰ ਉਹਦੀ ਭਰਪਾਈ ਹੋ ਜਾਣੀ ਆ, ਕਿਉਂਕਿ ਉਹਦਾ ਮੁੱਦਾ ਵੀ ਸਟੇਜ ਛੋਟੀ ਆ, ਟਿਲਰਿੰਗ ਦੀ ਹਾਲੇ ਹੋਈ ਪੂਰੀ ਹੋ ਰਹੀ ਹੈ। ਤੇ ਜੇ ਉਹਦਾ ਕੱਚਾ ਬੂਟਾ ਛੋਟਾ ਟੁੱਟ ਵੀ ਜਾਂਦਾ ਤਾਂ ਥੱਲੇ ਟਾਹਣੀ ਹੋਰ ਕੱਢ ਲੈਂਦੀ ਆ ਉਹ, ਉਹਦਾ ਸਮਾਂ ਹੈਗਾ ਹਾਲੇ। ਸੋ ਇਸ ਕਰਕੇ ਆਲੂ ਦਾ ਤੇ ਜਿਹੜਾ ਜ਼ਿਮੀਂਦਾਰ ਨੇ ਪਿਆਜ਼ ਲਿਆ, ਪਿਆਜ਼ ਦਾ ਵੀ ਨੁਕਸਾਨ ਕਾਫੀ ਕਰਦਾ ਗੜਾ, ਪਿਆਜ਼ ਦਾ ਤੇ ਬਰਸੀਨ ਦਾ ਤੇ ਇਹਦਾ ਆਲੂ ਦਾ, ਤਿੰਨ ਚੀਜ਼ਾਂ ਦਾ ਨੁਕਸਾਨ ਜ਼ਿਆਦਾ ਹੋਇਆ। ਬਾਕੀ ਕੋਈ ਐਡੀ ਆਪਾਂ ਨੂੰ ਬਹੁਤ ਮਾੜੀ ਵੀ ਨਹੀਂ ਕਹਿ ਸਕਦੇ ਬਾਰਿਸ਼ ਨੂੰ, ਕਿਉਂਕਿ ਆਲ ਓਵਰ ਏਰੀਆ ਜਿਹੜਾ ਜ਼ਿਆਦਾ ਕਣਕ ਥੱਲੇ ਆ।
ਠੀਕ ਹੈ ਜੀ।
ਹਾਂਜੀ।